ਕਾਤਲ ਰੁਪਿੰਦਰ ਦੇ ਕਮਰੇ ਚੋਂ ਮਿਲੀ ਚਿੱਠੀ ਸੱਚ ਆਇਆ ਸਾਹਮਣੇ, ਕਿਸ ਲਈ ਮਾਰਿਆ ਪਤੀ ਗੁਰਵਿੰਦਰ ਸਿੰਘ। ਬਹੁਤ ਚਰਚਿਤ ਕੇਸ ਸੁੱਖਣ ਵਾਲੇ ਵਾਲਾ, ਜਿੱਥੇ ਪਤਨੀ ਵੱਲੋਂ ਪਤੀ ਦਾ ਕਤਲ ਕੀਤਾ ਗਿਆ ਸੀ, ਉਸਦੇ ਬਹੁਤ ਸਾਰੇ ਰਾਜ ਹੁਣ ਬਾਹਰ ਆ ਰਹੇ ਆ, ਕਿਉਂਕਿ ਪਹਿਲਾ ਕੇਸ ਹੋਇਆ ਪੰਜਾਬ ਦੇ ਵਿੱਚ ਜਿੱਥੇ ਸਾਰੀ ਸੋਸ਼ਲ ਮੀਡੀਆ ਜਿਹੜੀ ਗੁਰਵਿੰਦਰ ਦੇ ਹੱਕ ਦੇ ਵਿੱਚ ਭੁਗਤ ਰਹੀ ਸੀ, ਉਹਦੇ ਬਾਰੇ ਦੱਸ ਰਹੀ ਸੀ ਕਿ ਜਿਹੜਾ ਬੇਦੋਸ਼ਾ ਮੁੰਡਾ ਸੀ, ਜਿਹਦਾ ਕੋਈ ਕਸੂਰ ਨਹੀਂ ਸੀ, ਉਹਨੂੰ ਮੌਤ ਦੇ ਘਾਟ ਉਤਾਰਿਆ ਉਸਦੀ ਪਤਨੀ ਨੇ, ਤੇ ਉਸਦਾ ਜਿਹੜਾ ਪਤਨੀ ਦਾ ਪ੍ਰੇਮੀ ਸੀ ਹਰਕਮਲਪ੍ਰੀਤ ਸਿੰਘ ਫਾਜ਼ਿਲਕਾ ਦਾ ਰਹਿਣ ਵਾਲਾ ਸੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੀ ਮੰਗ ਕਰਦੀ ਪਈ ਸੀ ਸਾਰੀ ਪੰਜਾਬ ਦੀ ਆਵਾਮ। ਮਹੀਪਿੰਦਰ ਸਿੰਘ ਸੇਖੋਂ, ਜਿਹੜੇ ਇਸ ਗੁਰਵਿੰਦਰ ਸਿੰਘ ਨੌਜਵਾਨ ਜਿਹੜਾ ਸੁੱਖਣ ਵਾਲੇ ਦਾ ਰਹਿਣ ਵਾਲਾ ਸੀ, ਜਿਹਨੇ ਆਪਣੀ ਪਤਨੀ ਦੇ ਹੱਥੋਂ ਆਪਣੀ ਜਾਨ ਗਵਾਈ ਹੈ, ਉਹਦਾ ਕੇਸ ਲੜ ਰਿਹਾ ਸੀ। ਤੇ ਸਾਰੀ ਗੱਲ ਤੁਹਾਨੂੰ ਦੱਸ ਦਿੰਨੇ ਆ ਕਿ ਇਹ ਸਾਰੇ ਕੇਸ ਦੀ ਜਿੱਥੇ ਫਰੀਦਕੋਟ ਦੀ ਐਸਐਸਪੀ ਮੈਡਮ ਪ੍ਰਗਿਆ ਜੈਨ ਖੁਦ ਮੋਨੀਟਰਿੰਗ ਕਰ ਰਹੀ ਸੀ ਤੇ ਖੁਦ ਉਹ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਸਲਾਖਾਂ ਪਿੱਛੇ ਭੇਜਣ ਲਈ ਪੂਰਾ ਜ਼ੋਰ ਲਗਾ ਰਹੇ ਸੀ। ਇੱਥੇ ਹੀ ਇੱਕ ਹੋਰ ਜਿਹੜਾ ਇੱਕ ਇਸ ਕੇਸ ਨਾਲ ਜੁੜਿਆ ਹੋਇਆ ਜਿਹੜਾ ਇੱਕ ਵਿਅਕਤੀ ਸਾਹਮਣੇ ਆ ਗਿਆ ਸੀ, ਵੀਰਿੰਦਰ ਕੌਰ। ਵੀਰਿੰਦਰ ਕੌਰ ਨੇ ਇਸ ਕੇਸ ਬਾਰੇ ਬਹੁਤ ਸਾਰੀਆਂ ਚੀਜ਼ਾਂ ਸਪਸ਼ਟ ਕਰ ਦਿੱਤੀਆਂ ਸੀ, ਪਰ ਉਸ ਨੂੰ ਪੇਪਰ ਦੇਣ ਦੀ ਇਜਾਜ਼ਤ ਤੋਂ ਬਾਅਦ ਜ਼ਰੂਰ ਜਿਹੜੇ ਗੁਰਵਿੰਦਰ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਸੀ ਲੋਕ, ਉਹਨਾਂ ਦੇ ਦਿਲ ਨੂੰ ਠੇਸ ਪਹੁੰਚੀ ਸੀ ਕਿ ਹਾਲੇ ਗੁਰਵਿੰਦਰ ਦੇ ਪਿਤਾ ਕੁਲਦੀਪ ਸਿੰਘ ਦੀਆਂ ਅੱਖਾਂ 'ਚੋਂ ਹੰਝੂ ਵੀ ਨਹੀਂ ਮੁੱਕੇ ਤੇ ਦੂਜੇ ਪਾਸੇ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜੀ ਪੇਪਰ ਦੇਣ ਦੀ ਇਜਾਜ਼ਤ ਮਿਲੀ ਸੀ। ਕਈ ਜਿਹੜੇ ਵੱਡੇ ਚੈਨਲ ਸੀ ਉਹਨਾਂ ਨੇ ਜ਼ਮਾਨਤ ਆਖਿਆ ਸੀ ਕਿ ਜ਼ਮਾਨਤ ਦਿੱਤੀ ਗਈ ਆ, ਜੋ ਸਰਾਸਰ ਗਲਤ ਸੀ। ਸਿਰਫ ਜੇਲ੍ਹ ਤੋਂ ਜਿਹੜਾ ਪ੍ਰੀਖਿਆ ਕੇਂਦਰ ਤੇ ਪ੍ਰੀਖਿਆ ਕੇਂਦਰ ਤੋਂ ਜੇਲ੍ਹ ਦੇ ਵਿੱਚ ਆਉਣ ਦੀ ਇਜਾਜ਼ਤ ਦਿੱਤੀ ਸੀ ਵੀਰਿੰਦਰ ਕੌਰ ਨੂੰ, ਉਹ ਵੀ ਦੋ ਲੱਖ ਰੁਪਏ ਦਾ ਬੌਂਡ ਭਰਾ ਕੇ, ਤੇ ਨਾਲ ਜਿਹੜੀ ਜਿਹੜੀ ਗਾਰਡ ਲੱਗੂਗੀ, ਜਿਹੜੇ ਪੁਲਿਸ ਵਾਲੇ ਜਾਣਗੇ, ਉਹਨਾਂ ਦਾ ਖਰਚਾ ਵੀ ਵੀਰਿੰਦਰ ਕੌਰ ਕਰੂਗੀ।
ਜਿਹੜੀ ਇੱਕ ਤੋਂ ਬਾਅਦ ਇੱਕ ਗੱਲ ਸਾਹਮਣੇ ਆਈ, ਜਿੱਥੇ ਜਿਹੜੀ ਰੁਪਿੰਦਰ ਕੌਰ ਆ ਮੁੱਖ ਦੋਸ਼ੀ, ਉਹਨੇ ਇਹ ਗੱਲ ਆਖੀ ਸੀ ਕਿ ਮੈਨੂੰ ਜਿਹੜਾ ਮੇਰਾ ਪਤੀ ਗੁਰਵਿੰਦਰ ਸਿੰਘ ਉਹਨੇ ਤਲਾਕ ਨਹੀਂ ਦੇਣਾ ਸੀ। ਉਹ ਕਹਿੰਦੀ ਉਹ ਮੈਨੂੰ ਬਹੁਤ ਪਿਆਰ ਕਰਦਾ ਸੀ ਤੇ ਮੇਰਾ ਸਹੁਰਾ ਪਰਿਵਾਰ ਮੇਰੇ ਤੇ ਬੜਾ ਮਾਣ ਕਰਦਾ ਸੀ, ਮੇਰੀ ਬੜੀ ਇੱਜ਼ਤ ਕਰਦਾ ਸੀ। ਉਹਨਾਂ ਨੇ ਤਾਂ ਮੇਰੇ ਲਈ ਬੁਟੀਕ ਖੋਲ੍ਹਣ ਲਈ ਇੱਕ ਮਹਿੰਗੀ ਪ੍ਰਾਪਰਟੀ ਵੀਹ ਲੱਖ ਰੁਪਈਏ ਦੀ, ਜਿਹਦਾ ਬਿਆਨਾ ਹੋ ਚੁੱਕਿਆ ਸੀ, ਉਹ ਵੀ ਖਰੀਦ ਲਈ ਸੀ। ਰੁਪਿੰਦਰ ਕੌਰ ਦਾ ਕਹਿਣਾ ਕਿ ਮੈਂ ਗੁਰਵਿੰਦਰ ਸਿੰਘ ਮੇਰੀ ਇੰਨੀ ਇੱਜ਼ਤ ਕਰਦਾ ਸੀ, ਮੇਰੀ ਕਈ ਗੱਲ ਹਰ ਇੱਕ ਮੰਨਦਾ ਸੀ, ਇਸ ਕਰਕੇ ਮੈਂ ਜਿਹੜੀ ਉਹਦੇ ਸਾਹਮਣੇ ਤਲਾਕ ਦੀ ਗੱਲ ਵੀ ਨਹੀਂ ਕਰ ਸਕਦੀ ਸੀ। ਮੈਂ ਆਪਣਾ ਉਹਦਾ ਮੂੰਹ ਫੇਸ ਕਿਵੇਂ ਕਰਦੀ, ਤੇ ਉਹ ਮੇਰੇ ਮਾਂ-ਪਿਓ ਦੀ ਵੀ ਬਹੁਤ ਇੱਜ਼ਤ ਕਰਦਾ ਸੀ, ਮੇਰੇ ਮਾਂ-ਪਿਓ ਨੇ ਵੀ ਇਸ ਚੀਜ਼ ਦੇ ਲਈ ਮੰਨਣਾ ਨਹੀਂ ਸੀ। ਇਸ ਕਰਕੇ ਜਿੱਥੇ ਰੁਪਿੰਦਰ ਕੌਰ ਕਹਿੰਦੀ ਕਿ ਉਹਦਾ ਜਿਹੜਾ ਪ੍ਰੇਮੀ ਹਰਕਮਲਪ੍ਰੀਤ ਸਿੰਘ ਆ, ਉਹਦੇ ਨਾਲ ਗੱਲਬਾਤ ਹੋਣ ਤੋਂ ਬਾਅਦ ਉਹਦਾ ਲਗਾਅ ਜਿਹੜੀ ਜਿਹੜੀ ਕੁੜੀ ਹੈ ਰੁਪਿੰਦਰ ਕੌਰ, ਉਹਦਾ ਲਗਾਅ ਫਾਜ਼ਿਲਕਾ ਦੇ ਪਿੰਡ ਬੱਲੂਆਣੇ ਦਾ ਰਹਿਣ ਵਾਲਾ, ਜਿਹੜਾ ਬਠਿੰਡਾ ਦੇ ਨਜ਼ਦੀਕ ਆ ਬੱਲੂਆਣਾ, ਹਰਕਮਲਪ੍ਰੀਤ ਸਿੰਘ ਦੇ ਨਾਲ ਹੋ ਗਿਆ ਸੀ। ਇਸ ਕਰਕੇ ਉਹ ਵਿਚਾਲੇ ਫਸ ਗਈ ਸੀ ਕਿ ਕਿਸ ਪਾਸੇ ਜਾਵੇ। ਇਹ ਜਿਹੜੀਆਂ ਜੇਲ੍ਹ ਦੇ ਵਿੱਚ ਉਹਦੇ ਨਾਲ ਸਾਥਣਾਂ ਜਿਹੜੀਆਂ ਪਹਿਲਾਂ ਤੋਂ ਹੀ ਜੇਲ੍ਹ ਦੇ ਵਿੱਚ ਮੌਜੂਦ ਆ, ਕਿਉਂਕਿ ਹਰ ਇੱਕ ਬੰਦਾ ਚਾਹੇ ਕੋਈ ਅਪਰਾਧੀ ਆ, ਸਾਰੇ ਹੀ ਇਸ ਕੇਸ ਤੇ ਸ਼ੌਕਡ ਹੋਏ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਬਰਬਰਤਾ ਦੇ ਨਾਲ ਇੱਕ ਸੋਹਣਾ ਸੁਨੱਖਾ ਗੱਭਰੂ, ਜਿਹਦੇ ਕੋਲ ਵੀਹ ਬਾਈ ਕਿੱਲੇ ਜ਼ਮੀਨ ਸੀ, ਜਿਹਦੇ ਕੋਲ ਜਿਹੜੀ ਜ਼ਮੀਨ ਜਾਇਦਾਦ ਦੇ ਨਾਲ ਪੜ੍ਹਿਆ ਲਿਖਿਆ ਵੀ ਬਹੁਤ ਸੀ, ਉਹਨੂੰ ਮੌਤ ਦੇ ਘਾਟ ਉਤਾਰਿਆ ਸੀ ਤੇ ਸਮਾਜ ਦੇ ਵਿੱਚ ਇੱਕ ਜਿਹੜਾ ਗੁੱਸਾ ਰੁਪਿੰਦਰ ਦੇ ਵਿਰੁੱਧ ਉਹ ਪਨਪਿਆ ਸੀ ਤੇ ਉਹ ਜੇਲ੍ਹ ਤੱਕਰ ਵੀ ਇਹ ਚੀਜ਼ ਗਈ। ਰੁਪਿੰਦਰ ਉੱਥੇ ਕਹਿੰਦੀ ਆ ਕਿ ਮੈਂ ਨਾ ਗੁਰਵਿੰਦਰ ਨੂੰ ਛੱਡ ਸਕਦੀ ਸੀ ਜਿਉਂਦੇ ਜੀ, ਤੇ ਮੇਰਾ ਜਿਹੜਾ ਲਗਾਅ, ਮੇਰਾ ਜਿਹੜਾ ਦਿਮਾਗ ਖਰਾਬ ਹੋਇਆ ਸੀ, ਉਹ ਹਰਕਮਲਪ੍ਰੀਤ ਸਿੰਘ ਦੇ ਨਹੀਂ ਹੋਇਆ ਸੀ। ਜਦੋਂ ਉਹਨੂੰ ਇਹ ਗੱਲ ਪੁੱਛੀ ਗਈ ਕਿ ਤੂੰ ਤਲਾਕ ਲੈ ਲੈਂਦੀ, ਤੂੰ ਮਾਪਿਆਂ ਦਾ ਇਕਲੌਤਾ ਪੁੱਤਰ ਮੌਤ ਦੇ ਘਾਟ ਕਿਉਂ ਉਤਾਰਿਆ, ਉਹ ਕਹਿੰਦੀ ਮੈਂ ਇਹ ਗੱਲ ਆਪਣੀ ਜ਼ਬਾਨੋਂ ਗੁਰਵਿੰਦਰ ਦੇ ਸਾਹਮਣੇ ਬਹਿ ਕੇ ਕਰ ਹੀ ਨਹੀਂ ਸਕਦੀ ਸੀ, ਕਿਉਂਕਿ ਉਹ ਮੇਰਾ ਜਿਹੜਾ ਸਤਿਕਾਰ ਆਦਰ ਹੀ ਬਹੁਤ ਕਰਦਾ ਸੀ, ਮੇਰੇ 'ਚ ਇੰਨੀ ਹਿੰਮਤ ਹੀ ਨਹੀਂ ਸੀ ਕਿ ਮੈਂ ਗੁਰਵਿੰਦਰ ਦੇ ਸਾਹਮਣੇ ਤਲਾਕ ਦੀ ਗੱਲ ਕਰਾਂ।
ਤੁਸੀਂ ਵੇਖੋ, ਇਸ਼ਕ ਜਿਹੜਾ ਨਜਾਇਜ਼ ਰਿਸ਼ਤਾ ਉਹ ਕਿੰਨਾ ਸਿਰ ਚੜ ਗਿਆ। ਖੁਦ ਮੰਨਦੀ ਹੈ ਕਿ ਮੇਰਾ ਪਤੀ ਮੈਨੂੰ ਪਿਆਰ ਕਰਦਾ ਸੀ, ਉਹਨੇ ਮੈਨੂੰ ਤਲਾਕ ਦੇਣੀ ਨਹੀਂ ਸੀ, ਮੇਰੇ ਮਾਪਿਓ ਮੇਰੇ ਪਤੀ ਦੀ ਬੜੀ ਇੱਜ਼ਤ ਕਰਦੇ ਸੀ ਤੇ ਪਰ ਮੈਂ ਹਰਕਮਲਪ੍ਰੀਤ ਸਿੰਘ ਦੇ ਨਾਲ ਰਹਿਣਾ ਚਾਹੁੰਦੀ ਸੀ, ਇਸ ਕਰਕੇ ਮੈਂ ਜਿਹੜਾ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰਿਆ। ਸਮਾਜ 'ਚ ਇਹ ਕਿਸ ਤਰੀਕੇ ਦੇ ਜਿਹੜਾ ਰਿਵਾਜ ਪੈ ਗਿਆ, ਇਹ ਪਹਿਲਾ ਕੇਸ ਨਹੀਂ, ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਵੀ ਇਸ ਤੋਂ ਪਹਿਲਾਂ ਇੱਕ ਕੇਸ ਹੋਇਆ ਸੀ ਜਿੱਥੇ ਮਾਮੇ ਮਾਮੀ ਨੇ ਤੇ ਭਾਣਜੇ ਨੇ ਰਲ ਕੇ ਭਾਣਜੇ ਨੇ ਹੀ ਆਪਣੇ ਮਾਮੇ ਦਾ ਕਤਲ ਕਰਤਾ ਸੀ, ਕਿਉਂਕਿ ਮਾਮੀ ਦੇ ਨਾਲ ਉਹਦੇ ਗਲਤ ਰਿਲੇਸ਼ਨ ਬਣ ਗਏ ਸੀ। ਇਹ ਦਸ ਸਾਲ ਪਹਿਲਾਂ ਦਾ ਕੇਸ ਆ ਮੁਕਤਸਰ ਜ਼ਿਲ੍ਹੇ ਦਾ। ਤੇ ਰੁਪਿੰਦਰ ਵਾਲਾ ਕੇਸ ਹੁਣ ਜਿਹੜਾ ਮੀਡੀਆ ਨੇ ਹਾਈਲਾਈਟ ਕੀਤਾ, ਹਾਈਲਾਈਟ ਤਾਂ ਕੀਤਾ ਤਾਂ ਕਿ ਗੁਰਵਿੰਦਰ ਨੂੰ ਇਨਸਾਫ ਦਵਾਇਆ ਜਾ ਸਕੇ, ਅੱਗੇ ਤੋਂ ਕੋਈ ਇਸ ਤਰੀਕੇ ਦਾ ਕਦਮ ਨਾ ਚੱਕੇ, ਸਮਾਜ ਦੇ ਵਿੱਚ ਇਹ ਗਲਤ ਪਰੰਪਰਾ ਜਿਹੜੀ ਇਹ ਵਧੇ ਨਾ।